ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਜ ਸਿੰਘ ਕਹਿੰਦਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮੈਂ ਤੇ ਅਨਮੋਲ ਥਾਣਾ ਡੈਮ ਘੁੰਮ ਕੇ ਆਏ ਸੀਗੇ ਤੇ ਕਹਿੰਦਾ ਕਿ ਉੱਥੇ ਜਾਈਏ ਅੱਜ। ਸੋ ਅੱਜ ਅਸੀਂ ਉੱਧਰ ਦੀ ਤਿਆਰੀ ਕਰ ਲਈ ਹੈ ਜੀ। ਹੁਣ ਅਸੀਂ ਤੁਹਾਨੂੰ ਰਸਤੇ ਦੇ ਵਿਊ ਵੀ ਨਾਲ ਨਾਲ ਥੋੜ੍ਹੇ ਥੋੜ੍ਹੇ ਵਿਖਾਉਂਦੇ ਹਾਂ। ਇਸ ਤੋਂ ਅੱਗੇ ਗੁਰਦੁਆਰਾ ਪੁਲ ਪੁਖਤਾ ਸਾਹਿਬ, ਪਹਿਲਾਂ ਬਿਆਸ ਦਰਿਆ ਪਾਰ ਕੀਤਾ, ਫਿਰ ਇਹ ਹੈ ਜੀ ਬਿਆਸ ਦਰਿਆ। ਅਤੇ ਬਿਆਸ ਦਰਿਆ ਨੂੰ ਪਾਰ ਕਰਨ ਤੋਂ ਬਾਅਦ ਬਿਆਸ ਦਰਿਆ ਦਾ ਸੀਨ। ਹੁਣ ਇਹ ਹੈ ਗੁਰਦੁਆਰਾ ਪੁਲ ਪੁਖਤਾ ਸਾਹਿਬ ਵਿਖੇ ਇੱਕ ਚੱਕੀ ਲੱਗੀ ਸੀ, ਮੈਂ ਆਖਿਆ ਇਹਦਾ ਵੀ ਸੀਨ ਵਿੱਚ ਲੈ ਲੈਂਦੇ ਹਾਂ। ਮੱਥਾ ਟੇਕਦਿਆਂ ਦਾ ਤੇ ਅਸੀਂ ਨਹੀਂ ਸੀਨ ਵਿੱਚ ਲਿਆ। ਇਹ ਲੰਗਰ ਹਾਲ ਦਾ ਸੀਨ ਆ। ਸੋ ਬਹੁਤ ਵਧੀਆ। ਅਤੇ ਇਸ ਤੋਂ ਅੱਗੇ ਕੋਈ ਸ਼ਾਇਦ ਮਾਤਾ ਜੀ ਦੇ ਹਿਸਾਬ ਦੇ ਨਾਲ ਮਾ ਮਾਤਾ ਦਾ ਲੰਗਰ ਲੱਗਾ ਸੀਗਾ ਇੱਥੇ ਚਾਹ ਪਕੌੜਿਆਂ ਦਾ। ਅਤੇ ਇੱਥੋਂ ਅਸੀਂ ਲੰਗਰ ਛਕਿਆ, ਫਿਰ ਅੱਗੇ ਚੱਲ ਪਏ। ਇਹ ਰਸਤੇ ਦੇ ਵਿੱਚ ਜਿਹੜੇ ਪਿੰਡ ਆਉਂਦੇ ਰਹੇ, ਦ੍ਰਿਸ਼ ਬੜਾ ਹੁਸ਼ਿਆਰਪੁਰ ਜ਼ਿਲ੍ਹੇ ਦਾ ਜਿਹੜਾ ਨਾ ਮਨਮੋਹਕ ਜਿਹਾ। ਇਹ ਕੰਢੀ ਨਹਿਰ ਹੈ ਜੀ। ਇਹ ਕੰਢੀ ਨਹਿਰ ਇੱਕੋ ਇੱਕ ਨਹਿਰ ਹੈ ਜਿਹੜੀ ਬਿਆਸ ਦਰਿਆ ਦੇ ਵਿੱਚੋਂ ਨਿਕਲਦੀ ਆ ਅਤੇ ਪੂਰੇ ਕੰਢੀ ਏਰੀਏ ਨੂੰ ਸਿੰਜਦੀ ਆ। ਇਹ ਨਹਿਰ ਪਠਾਨਕੋਟ ਅਤੇ ਹੁਸ਼ਿਆਰਪੁਰ ਦੋ ਜ਼ਿਲ੍ਹਿਆਂ ਨੂੰ ਸਿੰਜਦੀ ਆ। ਸੋ ਇਹ ਬਿਆਸ ਦਰਿਆ ਚੋਂ ਨਿਕਲਣ ਵਾਲੀ ਇੱਕੋ ਇੱਕ ਨਹਿਰ ਆ। ਆਹ ਪੁਲ ਬਣ ਰਹੇ ਆ। ਇਹ ਉਹ ਪੁਲ ਆ ਜਿਨ੍ਹਾਂ ਪੁਲਾਂ ਦੇ ਥੱਲੋਂ ਦੀ ਹੁਣ ਉਹ ਪਾਣੀ ਲੰਘੂਗਾ ਜਿਹੜਾ ਪਹਾੜਾਂ ਦੇ ਵਿੱਚੋਂ ਵਹਿ ਕੇ ਆਉਂਦਾ। ਪਹਿਲਾਂ ਇਹ ਸੜਕਾਂ ਦੇ ਉੱਤੋਂ ਦੀ ਵਗਦਾ ਸੀਗਾ। ਸੋ ਇੱਧਰਲੇ ਬੰਨੇ ਅਸੀਂ ਰਸਤਾ ਭੁੱਲ ਕੇ ਆ ਗਏ ਹਾਂ। ਢੋਲ ਬਾਹਾ ਕੂਕਾਨੇਟ ਇੱਧਰ ਨੂੰ ਅਸੀਂ ਰਸਤਾ ਭੁੱਲ ਕੇ ਆ ਗਏ ਹਾਂ। ਸੋ ਇੱਥੇ ਵੀ ਅਸੀਂ ਤੁਹਾਨੂੰ ਵਿਖਾਵਾਂਗੇ ਕਿ ਇੰਨਾ ਪਹਾੜਾਂ ਦੇ ਵਿੱਚੋਂ ਮੁੜਨਾ ਬੜਾ ਮੁਸ਼ਕਲ ਸੀਗਾ ਅਤੇ ਇੱਥੇ ਤੱਕ ਅਸੀਂ ਭੁਲੇਖੇ ਨਾਲ ਜੇ ਜਾਈ ਜਾਣ ਡਏ ਅੱਗੇ। ਸੋ ਅੱਗੇ ਜਾ ਕੇ ਤੁਹਾਨੂੰ ਇੱਥੋਂ ਵੀ ਅੱਗੇ ਲੰਘ ਗਏ, ਆਹ ਮੋੜ ਤੋਂ ਮੁੜ ਸਕਦੀ ਸੀ ਗੱਡੀ। ਇੱਥੋਂ ਵੀ ਜਦੋਂ ਅੱਗੇ ਲੰਘ ਗਏ, ਫਿਰ ਅਸੀਂ ਬੜੇ ਔਖੇ ਹੋ ਕੇ ਗੱਡੀ ਜਿਹੜੀ ਆ ਉਹ ਵਾਪਸ ਮੋੜੀ ਇਸ ਰਸਤੇ ਤੋਂ।
ਸੋ ਹੁਣ ਇੱਥੋਂ ਮੇਰੇ ਖਿਆਲ ਨਾਲ ਅਸੀਂ ਵਾਪਸ ਵਾਪਸ ਆ ਰਹੇ ਹਾਂ। ਇਹ ਹੈ ਜੀ ਥਾਣਾ ਡੈਮ ਦਾ ਰਸਤਾ। ਉਹਦੇ ਵਿੱਚ ਆਹ ਦ੍ਰਿਸ਼ ਇੱਕ ਆਇਆ ਸੀਗਾ, ਸੋਮਾ ਜਿਹਾ ਇੱਕ ਵਗ ਰਿਹਾ, ਜਿੱਦਾਂ ਸੋਮਾ ਫੁੱਟ ਰਿਹਾ ਹੁੰਦਾ ਨਾ, ਇਸ ਤਰ੍ਹਾਂ ਦਾ ਇਹ ਸੀਨ ਸੀਗਾ। ਸੋ ਜਲਦੀ ਅਸੀਂ ਹੁਣ ਥਾਣਾ ਡੈਮ ਪਹੁੰਚ ਜਾਵਾਂਗੇ। ਇਹ ਆ ਗਿਆ ਜੀ ਥਾਣਾ ਡੈਮ। ਅਤੇ ਜੰਗਲ ਸਫਾਰੀ ਦਾ ਵਿਚਾਰ ਸੀਗਾ, ਪਰ ਉਹ ਨਹੀਂ ਮੰਨੇ। ਸੋ ਸਾਡਾ ਇਹ ਜਿਹੜਾ ਨਾ ਅੱਜ ਦਾ ਇਹ ਸਫ਼ਰ ਬਹੁਤ ਵਧੀਆ ਰਿਹਾ, ਬਹੁਤ ਹੀ ਇੱਥੇ ਆ ਕੇ ਆਨੰਦ ਆਉਂਦਾ ਬੰਦੇ ਨੂੰ। ਇੱਥੇ ਅਕਸਰ ਹੀ ਲੋਕਾਂ ਦਾ ਆਉਣਾ ਜਾਣਾ ਲੱਗਾ ਰਹਿੰਦਾ। ਇੱਥੇ ਇੱਕ ਰੈਸਟੋਰੈਂਟ ਵੀ ਬਣਿਆ ਹੋਇਆ, ਤਿੰਨ ਹੱਟਾਂ ਬਣੀਆਂ ਹੋਈਆਂ ਵਾ, ਤਾਂ ਕਿ ਜੇ ਕਿਸੇ ਨੇ ਰਾਤ ਨੂੰ ਰਹਿ ਕੇ ਇੱਥੇ ਆਨੰਦ ਮਾਣਨਾ ਹੋਵੇ ਤੇ ਤਾਂ ਵੀ ਕੋਈ ਰਹਿ ਸਕਦਾ। ਉਹ ਸਾਹਮਣੇ ਹੱਟਾਂ ਦਿਸ ਰਹੀਆਂ। ਅਤੇ ਹੁਣ ਅਸੀਂ ਚੜ੍ਹਾਂਗੇ ਉੱਪਰ ਪਹਾੜੀ ਦੇ ਪਹਾੜੀ ਦੇ ਬਿਲਕੁਲ ਸਿਰੇ ਦੇ ਉੱਤੇ ਇੱਕ ਰੈਸਟੋਰੈਂਟ ਬਣਿਆ ਹੋਇਆ। ਘੁੰਮ ਘੁਮਾ ਕੇ ਰਸਤਾ ਜਿਹੜਾ ਉੱਥੇ ਜਾਊਗਾ। ਇਹ ਪਹਿਲਾਂ ਵੀ ਆਪਾਂ ਵਿਖਾ ਚੁੱਕੇ ਹਾਂ ਸਾਰਾ। ਅੱਜ ਤੇ ਸਿਰਫ ਸ਼ਾਰਟ ਜਿਹੇ ਲਏ ਸੀਗੇ ਅਤੇ ਤਾਂ ਕਿ ਯਾਦ ਰਵੇ ਅਤੇ ਆਪਣੇ ਭੈਣ ਭਰਾਵਾਂ ਨੂੰ ਵੀ ਅਸੀਂ ਵਿਖਾ ਸਕੀਏ। ਇਹ ਹੱਟਾਂ ਬਣੀਆਂ ਹੋਈਆਂ, ਹੱਟਾਂ ਦੇ ਬਾਹਰ ਬਰਾਂਡੇ ਟਾਈਪ ਵੀ ਬਣੇ ਹੋਏ ਆ ਕਿ ਕਿਸੇ ਨੇ ਬੈਠ ਕੇ ਵੀ ਝੀਲ ਦਾ ਆਨੰਦ ਲੈਣਾ ਹੋਵੇ। ਅੱਗੇ ਡੈਮ ਝੀਲ ਬਣੀ ਹੋਈ ਹੈ, ਇਹ ਬਾਜ ਸਿੰਘ ਆਪਣੇ ਹਿਸਾਬ ਦੇ ਨਾਲ ਬਣਾ ਰਿਹਾ। ਸੋ ਇਸ ਤਰ੍ਹਾਂ ਹੌਲੀ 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 ਉੱਪਰ ਬਿਲਕੁਲ ਸਿਰੇ 'ਤੇ ਆਪਾਂ ਚੱਲ ਜਾਣਾ। ਸੋ ਇੱਥੇ ਦਾ ਕਾਫੀ ਵਧੀਆ ਸਾਨੂੰ ਵਿਊ ਲੱਗਾ। ਜੇ ਕਿਸੇ ਭੈਣ ਭਰਾ ਨੇ ਇੱਥੇ ਆਉਣਾ ਹੋਵੇ ਤੇ ਸਿੱਧਾ ਬਟਾਲੇ ਤੋਂ ਸਿੱਧਾ ਟਾਂਡਾ ਅਤੇ ਟਾਂਡੇ ਤੋਂ ਢੋਲ ਬਾਹਾ। ਵੇਖੋ ਕਿੰਨਾ ਆਨੰਦਮਈ ਸੀਨ ਆ ਇਹ। ਅਤੇ ਢੋਲ ਬਾਹਾ ਤੋਂ ਫਿਰ ਅੱਗੇ ਇਹ ਥਾਣਾ ਡੈਮ ਨੂੰ ਚਲ ਜਾਂਦਾ ਰਸਤਾ। ਬਾਜ ਵੀ ਉੱਪਰ ਆ ਗਿਆ। ਸੋ ਬਹੁਤ ਇਸ ਸਫ਼ਰ ਦਾ ਵੀ ਆਨੰਦ ਆਇਆ। ਅਤੇ ਜੇ ਕਿਸੇ ਭੈਣ ਭਰਾ ਨੇ ਏ ਸੀ 'ਚ ਬਹਿਣਾ ਹੋਵੇ, ਉੱਧਰ ਏ ਸੀ ਵੀ ਲੱਗਾ ਹੋਇਆ।
ਤੇ ਜੇ ਇੱਧਰ ਬਾਹਰ ਹੱਟਾਂ ਦੇ ਵਿੱਚ ਬੈਠ ਕੇ ਫਿਰ ਚਾਹ ਪਾਣੀ ਪੀਣਾ ਹੋਵੇ ਤੇ ਫਿਰ ਵੀ ਪੀ ਸਕਦਾ। ਜਿਹੜਾ ਕੋਈ ਨਹੀਂ ਵੀ ਚਾਹ ਪਾਣੀ ਪੀਂਦਾ, ਇਹ ਕੋਈ ਕੰਪੈਲ ਨਹੀਂ ਕਰਦੇ ਕਿ ਕੋਈ ਜ਼ਰੂਰੀ ਨਹੀਂ ਆ, ਕੋਈ ਟਿਕਟ ਨਹੀਂ ਹੈਗੀ ਇੱਥੇ ਦੀ। ਜਿਹਨੇ ਉਸ ਤਰ੍ਹਾਂ ਘੁੰਮਣਾ ਫਿਰਨਾ ਉਹ ਘੁੰਮ ਫਿਰ ਲਵੇ। ਅਸੀਂ ਤੇ ਇੱਕ ਬਰਗਰ ਸਿੰਪਲ ਬਾਜ ਨੇ ਖਾਧਾ ਤੇ ਮੈਂ ਕੌਫੀ ਪੀ ਲਈ। ਸੋ ਇੱਥੇ ਦਾ ਸਫ਼ਰ ਸਾਡਾ ਬਹੁਤ ਆਨੰਦਮਈ ਰਿਹਾ। ਅਸੀਂ ਸੋਚਿਆ ਕਿ ਸ਼ੋਰਟ ਪਾ ਕੇ ਤੇ ਅਸੀਂ ਭੈਣ ਭਰਾਵਾਂ ਦੇ ਨਾਲ ਵੀ ਇਹਨੂੰ ਸਾਂਝਾ ਕਰ ਦਈਏ। ਸੋ ਜੇ ਵਧੀਆ ਲੱਗੇ ਤੇ ਇੱਥੇ ਦਾ ਇੱਕ ਟੂਰ ਵੀ ਜ਼ਰੂਰ ਲਾ ਕੇ ਆਇਓ। ਜੇ ਕਿਤੇ ਬੱਦਲ ਵਾਲੇ ਦਿਨ ਜਾਓ ਤੇ ਹੋਰ ਵਧੀਆ, ਕਿਉਂਕਿ ਅਸੀਂ ਜਿੱਦਣ ਗਏ ਉੱਦਣ ਪਹਿਲਾਂ ਬੱਦਲ ਸੀਗਾ, ਬਾਅਦ 'ਚ ਧੁੱਪ ਲੱਗ ਗਈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਵੀ ਕਰ ਦਿਓ। ਤੇ ਜੇ ਇਹ ਵੀਡੀਓ ਇਹ ਮਨ ਦੇ ਵਿੱਚ ਆਏ ਕਿ ਇਹ ਵਧੀਆ, ਇੱਥੇ ਜਾਣਾ ਚਾਹੀਦਾ ਤੇ ਜਾ ਵੀ ਆਉਣਾ ਚਾਹੀਦਾ, ਕਿਉਂਕਿ ਬਹੁਤੀ ਦੂਰ ਨਹੀਂ ਹੈਗਾ। ਹੁਸ਼ਿਆਰਪੁਰ ਜ਼ਿਲ੍ਹਾ ਆਪਣੇ ਪੰਜਾਬ ਦੇ ਵਿੱਚ ਹੀ ਆ ਤੇ ਪੰਜਾਬ ਦਾ ਹਿੱਲ ਸਟੇਸ਼ਨ ਆ ਇਹ। ਸੋ ਇਸ ਤੋਂ ਬਾਅਦ ਅਸੀਂ ਫਿਰ ਵਾਪਸੀ ਕਰ ਲਈ। ਇਹ ਰਸਤੇ ਦੇ ਵਿੱਚ ਅਸੀਂ ਅਮਰੂਦ ਖਾਧੇ ਮੈਂ ਤੇ ਬਾਜ ਨੇ, ਤੇ ਫਿਰ ਅਸੀਂ ਆ ਗਏ ਜੀ ਐਂਜਲ ਫਾਰਮ। ਉਹਦੀ ਵੀਡੀਓ ਕਿਤੇ ਫਿਰ ਦੁਬਾਰਾ ਪਾ ਦਿਆਂਗੇ, ਮਾੜੀ ਜਿਹੀ ਝਲਕ ਅਸੀਂ ਵਿਖਾ ਦਿੰਨੇ ਆ। ਇੱਥੇ ਵੀ ਬਹੁਤ ਕੁਛ ਵਧੀਆ ਬਣਿਆ ਹੋਇਆ, ਲਾਗਤ ਕਾਫੀ ਲਾਈ ਹੋਈ ਆ ਮਾਲਕਾਂ ਵੱਲੋਂ ਤੇ ਕਾਫੀ ਲੋਕ ਇੱਥੇ ਵੀ ਆਉਂਦੇ ਆ, ਬਟ ਜਿੰਨੀ ਇੱਥੇ ਲਾਗਤ ਲੱਗੀ ਉਹਦੇ ਹਿਸਾਬ ਨਾਲ ਨਹੀਂ।